ਧੰਨ ਧੰਨ ਬਾਬਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੋ ਅ, ਨਗਰ ਕੀਰਤਨ ਸਜਾਇਆ ਗਿਆ ਸ਼ਹਿਰ ਦੇ ਵਿੱਚ, ਗੁਰਦੁਆਰਾ ਸੰਗਤ ਸਾਹਿਬ ਤੋਂ ਸ਼ੁਰੂ ਹੋ ਕੇ ਜਿਹੜਾ ਪੂਰੇ ਸ਼ਹਿਰ 'ਚ ਕੱਢਿਆ ਜਾ ਰਿਹਾ। ਸੋ ਸੰਗਤ ਵੀ ਪਿੱਛੇ ਸਾਡੇ ਨਾਲ ਗੱਲਬਾਤ ਕਰਦੇ ਆ। ਅ, ਕਾਫੀ ਇੱਥੇ ਪਿੱਛੇ ਤੁਹਾਨੂੰ ਦਿਖਾ ਸਕਦੇ ਆ ਵੀ ਸੰਗਤ ਜਿਹੜੇ ਆਪਣਾ ਲੰਗਰ ਵੀ ਤਿਆਰ ਕੀਤਾ ਪਿੱਛੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਜੀ।
ਹਾਂਜੀ।
ਤੁਸੀਂ ਹਰ ਸਾਲ ਬਾਬਾ ਜੀਵਨ ਸਿੰਘ ਜੀ ਦੇ ਅ, ਜਨਮ ਅ, ਸ਼ਹੀਦੀ ਦਿਹਾੜੇ ਤੇ ਜਿਹੜਾ ਆਪਣਾ ਲੰਗਰ ਲਗਾਉਂਦੇ ਹੋ, ਇਸ ਬਾਰੇ ਕੀ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ, ਲੰਗਰ ਲਾਉਣ ਵਾਲੇ ਅਸੀਂ ਕੌਣ ਹੁੰਦੇ ਆ? ਇਹ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਹੀ ਲਾਇਆ ਜਾਂਦਾ ਜੀ, ਤੇ ਪ੍ਰਮਾਤਮਾ ਦਾ ਹੁਕਮ ਹੈ ਤੇ ਲੰਗਰ ਲੱਗ ਰਿਹਾ ਜੀ, ਤੇ ਇਸੇ ਤਰ੍ਹਾਂ ਹੀ ਹਰ ਸਾਲ ਹੀ ਪ੍ਰਮਾਤਮਾ ਦੀ ਸੇਵਾ ਕਰਦੇ ਆ ਰਹੇ ਹਾਂ ਤੇ ਗਾਂਹ ਵੀ ਕਰਦੇ ਰਵਾਂਗੇ ਜੀ।
ਜਿਸ ਤਰ੍ਹਾਂ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਆ ਬਾਬਾ ਜੀ ਦੇ ਬਾਰੇ ਆ ਸੱਭਿਆਚਾਰ ਬਾਰੇ ਭੁੱਲਦੇ ਜਾਂਦੇ, ਇਸ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਤੇ ਮਹਾਰਾਜ ਦੀ ਸ਼ਹੀਦੀ ਦਿਹਾੜੇ ਤੇ ਇਹੋ ਹੀ ਸੰਦੇਸ਼ ਦੇਣਾ ਚਾਹਾਂਗੇ ਕਿ ਸਾਰੇ ਗੁਰੂ ਵਾਲੇ ਬਣਨ ਔਰ ਗੁਰੂ ਦੀ ਕਿਰਪਾ ਨਾਲ ਜੋ ਵੀ ਮਹਾਰਾਜ ਦਾ ਹੁਕਮ ਹੈ, ਜਿਸ ਤਰ੍ਹਾਂ ਆਪਣੇ ਵੱਡੇ ਵਡੇਰੇ ਕਰਦੇ ਰਹੇ ਨੇ, ਸ- ਅ, ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ, ਆਪਾਂ ਨੂੰ ਵੀ ਉਸੇ ਲੀਹ 'ਤੇ ਚੱਲਦੇ ਹੋਏ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਅਤੇ ਗਲਤ ਸੰਗਤ ਤੋਂ, ਨਸ਼ਿਆਂ ਤੋਂ ਬਚਣਾ ਚਾਹੀਦਾ ਤੇ ਪਰਮਾਤਮਾ ਦੀ ਵੱਲ ਧਿਆਨ ਕਰਨਾ ਚਾਹੀਦਾ, ਬੱਚਿਆਂ ਨੂੰ ਇਸ ਪਾਸੇ ਲਾਉਣਾ ਚਾਹੀਦਾ।
ਹੋਰ ਵੀ ਸਾਡੇ ਨਾਲ ਇੱਥੇ ਸੰਗਤ ਹੈ, ਸੋ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ, ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਹੀਰਾ ਸਿੰਘ ਹੈ ਜੀ। ਹਾਂਜੀ ਹਾਂਜੀ, ਬਾਬਾ ਜੀਵਨ ਸਿੰਘ ਜੀ ਦਾ ਇਸੇ ਤਰ੍ਹਾਂ ਹਰ ਵਾਰੀ ਅਸੀਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਜਿਹੜੀ ਸੇਵਾ ਨਿਭਾਉਂਦੇ ਹਾਂ ਜੀ। ਹਾਂਜੀ, ਬਹੁਤ ਵਧੀਆ ਗੁਰੂ ਰਾਮਦਾਸ ਪਾਤਸ਼ਾਹ ਜੀ, ਇਹਨਾਂ ਦੀ ਕਿਰਪਾ ਦੇ ਨਾਲ ਵੀ ਹਰ ਵੇਲੇ ਹਰ ਸੰਗਤ ਦੇ ਨਾਲ ਜੁੜੇ ਰਹਿੰਦੇ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਨਾਲ, ਤੇ ਹਰ ਵਾਰੀ ਜੋ ਵੀ ਸਰਦਾ ਬਣਦਾ ਮਹਾਰਾਜ ਸੇਵਾ ਕਰਾਉਂਦੇ ਆ, ਉਹਨਾਂ ਦੇ ਹੁਕਮ ਨਾਲ ਹੀ ਕਰੀਦੀ ਮਹਾਰਾਜ ਸੱਚੇ। ਹਾਂਜੀ।
ਇਸ ਤਰ੍ਹਾਂ ਤੁਸੀਂ ਦੇਖਿਆ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ ਹੈ। ਸੋ ਸਾਡੇ ਨਾਲ ਬਾਬਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭਾਈ ਕਸ਼ਮੀਰ ਸਿੰਘ ਜੋ ਅੱਜ ਦਾ ਇਹ ਸ਼ਹੀਦੀ ਦਿਹਾੜਾ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਸੱਤ ਸਾਲ ਤੇ ਨੌਂ ਸਾਲ ਦੀਆਂ ਉਮਰਾਂ ਦੇ ਵਿੱਚ ਸਰਹੰਦ ਸੂਬੇ ਦੀ ਨਵਾਬ ਦੀਆਂ ਨੀਹਾਂ ਦੇ ਵਿੱਚ ਖਲੋ ਕੇ ਉਹਨਾਂ ਨੂੰ ਸਿੱਖੀ ਅਤੇ ਸਰੂਪ ਦੇ ਵਿੱਚ ਬਾਨੀ ਹੋਣ ਦਾ ਸਬੂਤ ਦਿੱਤਾ ਹੈ।
ਜੀ। ਸ਼ਹੀਦੀ ਦਿਹਾੜਾ
ਆਪਣੀਆਂ ਜਾਨਾਂ ਨਿਛਾਵਰ ਕਰਕੇ ਸਿੱਖ ਧਰਮ ਵੱਲੋਂ ਮੂੰਹ ਨਹੀਂ ਮੋੜਿਆ। ਔਰ ਅੱਜ ਦੇ ਜੋ ਚਮਕੌਰ ਸਾਹਿਬ ਦੀ ਜੰਗ ਦੇ ਸ਼ਹੀਦ ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਅਤੇ ਤਮਾਮ ਸਿੱਖ ਕੌਮ ਦੇ ਮਹਾਨ ਸ਼ਹੀਦ, ਜਿਨ੍ਹਾਂ ਨੇ ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਵਿੱਚ ਠੰਡੀਆਂ ਰਾਤਾਂ ਗੁਜ਼ਾਰੀਆਂ, ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੇ ਨਾਲ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਉੱਤੇ ਠੰਡੀਆਂ ਰਾਤਾਂ, ਸ਼ਹੀਦ ਰਾਤਾਂ ਗੁਜ਼ਾਰੀਆਂ ਹਨ। ਅੱਜ ਉਹਨਾਂ ਸਿੱਖ ਸੂਰਮੇ ਸ਼ਹੀਦਾਂ ਦੀ ਸਮਰਪਿਤ ਨੂੰ ਹਰ ਸਾਲ ਸਿੱਖ ਕੌਮ ਦੇ ਮਹਾਨ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੀ ਯਾਦ ਨੂੰ ਸਮਰਪਿਤ ਔਰ ਸਿੱਖ ਦੇ ਸਿੱਖ ਕੌਮ ਦੇ ਮਹਾਨ ਜਿੰਨੇ ਵੀ ਸੂਰਬੀਰ ਬਹਾਦਰ ਯੋਧੇ ਹੋਏ ਹਨ, ਉਹਨਾਂ ਦੀ ਯਾਦ ਨੂੰ ਸਮਰਪਿਤ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਸੈਲਾਨੀ ਸ਼ਹਾਦਤ ਨੂੰ ਸਮਰਪਿਤ ਔਰ ਸਿੱਖ ਕੌਮ ਦੇ ਮਹਾਨ ਜਿੰਨੇ ਵੀ ਸਾਡੇ ਸ਼ਹੀਦ, ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਇਹ ਸਿੱਖ ਕੌਮ ਦੇ ਮਹਾਨ ਬਾਬਾ ਜਰਨੈਲ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ। ਦੇਗ ਤੇਗ ਫਤਿਹ ਸੇਵਾ ਸੁਸਾਇਟੀ ਵੱਲੋਂ ਅਤੇ ਬਾਬਾ ਜੀਵਨ ਸਿੰਘ ਜੀ ਮੱਸਿਆ ਸੇਵਾ ਸੁਸਾਇਟੀ ਵੱਲੋਂ ਦੇ ਸਮੂਹ ਸ਼ਹਿਰ ਦੇ ਸਹਿਯੋਗ ਨਾਲ ਹਰ ਸਾਲ ਇਹ ਨਗਰ ਕੀਰਤਨ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਮੁੱਚੇ ਪਰਿਵਾਰ ਦਾ ਆ ਸ਼ਹੀਦੀ ਪੰਦਰਵਾੜਾ ਜਿਹੜਾ ਚੱਲ ਰਿਹਾ ਹੈ, ਉਹਦੇ ਸਬੰਧ ਵਿੱਚ ਥਾਂ ਪਰ ਥਾਂ ਨਗਰਾਂ ਵਿੱਚ, ਸ਼ਹਿਰਾਂ ਵਿੱਚ ਆ ਲੋਕ ਆਪਣੇ ਘਰਾਂ ਦੇ ਵਿੱਚ ਸ਼ਹੀਦੀ ਦਿਹਾੜਾ ਮਨਾ ਰਹੇ ਔਰ ਇੱਥੇ ਹੀ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਗੁਰਦੁਆਰਾ ਇਲਾਹੀ ਜੋਤ ਬਾਬਾ ਜੀਵਨ ਸਿੰਘ ਪਵਿੱਤਰ ਸਥਾਨਾਂ ਤੇ ਸਾਡੇ ਪ੍ਰਧਾਨ ਭਾਈ ਲਾਲ ਸਿੰਘ ਜੀ, ਉਹਨਾਂ ਦਾ ਸਮੁੱਚਾ ਹੀ ਪ੍ਰਬੰਧਕ ਟੀਮ ਜਿਹੜੀ ਹੈ, ਹਰ ਸਾਲ ਦੀ ਤਰ੍ਹਾਂ ਇੱਥੇ ਵੱਡਾ ਉਪਰਾਲਾ ਕਰਕੇ ਸ਼ਹੀਦਾਂ ਨੂੰ ਨਮਨ ਕਰਦੀ ਹੈ। ਔਰ ਇਸ ਸਾਲ ਵੀ ਇਹਨਾਂ ਨੇ ਵੱਡਾ ਉਪਰਾਲਾ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਉਹਨਾਂ ਦੇ ਫੌਜਾਂ ਦੇ ਜਰਨੈਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਦੇ ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦਿਆਂ ਹੋਇਆ ਵੱਡਾ ਗੁਰਮਤਿ ਸਮਾਗਮ ਕਰਾਇਆ ਔਰ ਜੰਡਿਆਲੇ ਦੀ ਧਰਤੀ ਤੋਂ ਜਿਹੜਾ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਔਰ ਨਗਰ ਕੀਰਤਨ ਦਾ ਹੋਕਾ ਜਿਹੜਾ ਘਰ ਘਰ ਵਿੱਚ ਥਾਂ ਥਾਂ ਤੇ ਜਾ ਕੇ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ।
ਬਾਬਾ ਜੀਵਨ ਸਿੰਘ ਨੂੰ ਅੰਗਰੇਜ਼ ਦਾ ਡੁੱਬੇ ਬੇਟੇ ਦਾ ਖਿਤਾਬ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਹਾਂਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਦੋਂ ਦਿੱਲੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਹੋਈ ਨਾ, ਤੇ ਉਦੋਂ ਪਾਤਸ਼ਾਹ ਮਹਾਰਾਜ ਨੇ ਆਖਿਆ ਸੀ ਭਾਈ ਜੈਤੋ ਨੂੰ, ਜੈਤਿਆ ਦਿੱਲੀ ਦਾ ਹਾਲ ਦੱਸ ਕੀ ਹੈ? ਉਹ ਆਖਿਆ ਪਾਤਸ਼ਾਹ ਮਹਾਰਾਜ, ਮਹਾਰਾਜ ਦੀ ਸ਼ਹੀਦੀ ਹੋਣੀ ਪੱਕੀ ਨਿਸ਼ਚਿਤ ਹੈ। ਕੀ ਭਾਈ ਜੈਤਿਆ ਉੱਥੇ ਦਿੱਲੀ ਵਿੱਚ ਸਿੱਖ ਹੈਗੇ? ਮਹਾਰਾਜ ਸਿੱਖ ਬਹੁਤ ਹੈ, ਪਰ ਹਾਂ ਦਾ ਨਾਅਰਾ ਨਹੀਂ ਕੋਈ ਮਾਰ ਰਿਹਾ। ਤੇ ਉਹਨਾਂ ਨੇ ਔਰੰਗਜ਼ੇਬ ਨੇ ਆਖਿਆ, ਮੈਂ ਗੁਰੂ ਗੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਪੁੱਛਿਆ ਤੇ ਉਹਨਾਂ ਨੇ ਆਖਿਆ ਵੀ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸੀਸ ਜਿਹੜਾ ਨਾ, ਉਹਨਾਂ ਦਾ ਸੀਸ ਤੇ ਧੜ ਦਿੱਲੀ ਦੀਆਂ ਗਲੀਆਂ ਵਿੱਚ ਰੋਲਾਂਗਾ। ਤੇ ਆਖਿਆ ਜੈਤਿਆ ਏਡੇ ਏਡੇ ਵੱਡੇ ਸਿੱਖ ਬਲਵਾਨ ਹੋਣ ਤੇ ਕੀ ਗੁਰੂ ਗੋ- ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸੀਸ ਜਿਹੜਾ ਤੇ ਧੜ ਇਹ ਦਿੱਲੀ ਦੀਆਂ ਗਲੀਆਂ ਵਿੱਚ ਰੁਲੇਗਾ? ਆਖਿਆ ਪਾਤਸ਼ਾਹ ਮਹਾਰਾਜ ਨਹੀਂ, ਰੁਲ ਨਹੀਂ ਸਕਦਾ। ਤੇ ਪਾਤਸ਼ਾਹ ਮਹਾਰਾਜ ਨੇ ਆਖਿਆ ਹੈ ਕੋਈ ਸਿੱਖ ਜਿਹੜਾ ਦਿੱਲੀ ਤੋਂ ਸੀਸ ਲੈ ਕੇ ਆਵੇ? ਫਿਰ ਭਾਈ ਜੈਤਾ ਜੀ ਉੱਠੇ, ਆਖਿਆ ਪਾਤਸ਼ਾਹ ਮਹਾਰਾਜ ਤੁਸੀਂ ਕਿਰਪਾ ਕਰੋ, ਇਹ ਸੇਵਾ ਮੈਂ ਕਰ ਸਕਦਾ। ਫਿਰ ਪੰਜ ਪੜਾਵਾਂ ਵਿੱਚ ਭਾਈ ਜੈਤਾ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਪਿਤਾ ਭਾਈ ਸਦਾਨੰਦ ਦਾ ਸੀਸ ਵੱਢ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸੀਸ ਤੇ ਰੱਖ ਥਾਂ ਵਾਲੇ ਤੇ ਰੱਖ ਆਪਣੇ ਪਿਤਾ ਦਾ ਸੀਸ ਰੱਖ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਆਏ। ਜਦੋਂ ਫਿਰ ਕੀਰਤਪੁਰ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਸੀਸ ਲੈ ਕੇ ਆਏ, ਸਾਰੇ ਸੰਗਾਂ ਸੰਗਤਾਂ ਨੇ ਸੀਸ ਦੇ ਦਰਸ਼ਨ ਕੀਤੇ ਤਾਂ ਆਖਿਆ, ਜੈਤਿਆ ਦੱਸ ਕੀ ਬਣਿਆ? ਫਿਰ ਉਹਨਾਂ ਨੇ ਆਖਿਆ, ਮੈਂ ਆਪਣੇ ਪਿਤਾ ਭਾਈ ਸਦਾਨੰਦ ਦਾ ਸੀਸ ਵੱਢ ਕੇ ਉੱਥੇ ਰੱਖ ਕੇ ਆਇਆ, ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਸੀਸ ਲੈ ਕੇ ਆਇਆ। ਆਖਿਆ, ਤੂੰ ਇਹ ਨਾ ਸਮਝੀ ਮੈਂ ਅਨਾਥ ਹੋ ਗਿਆ। ਪਾਤਸ਼ਾਹ ਮਹਾਰਾਜ ਨੇ ਫਿਰ ਛਾਤੀ ਨਾਲ ਲਾ ਕੇ ਆਖਿਆ ਸੀ, ਰੰਗਰੇਟੇ ਗੁਰੂ ਕੇ ਬੇਟੇ। ਇੱਕ ਵਾਰੀ ਇੱਥੇ ਵਰ ਦਿੱਤਾ ਔਰ ਦੂਜਾ ਵਰ ਜਿਹੜਾ ਦਮਦਮਾ ਸਾਹਿਬ ਦੀ ਧਰਤੀ ਤੇ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਨੂੰ ਦਿੱਤਾ ਸੀ, ਤੁਮ ਰੰਗਰੇਟੇ ਗੁਰ ਕੇ ਬੇਟੇ, ਰਹੋ ਪੰਥ ਕੇ ਸੰਗ ਸਮੇਟੇ। ਭਾਈ ਜੈਤੇ ਦੇ ਵਾਰਸੋ, ਬਾਬਾ ਜੀਵਨ ਸਿੰਘ ਦੇ ਵਾਰਸੋ, ਤੁਹਾਡੀ ਸਿੱਖ ਪੰਥ ਵਿੱਚ ਵੱਡੀ ਸ਼ਹਾਦਤ ਹੈ, ਵੱਡੀ ਕੁਰਬਾਨੀ ਹੈ, ਤਾਂ ਤੁਹਾਨੂੰ ਕੋਈ ਮਿਟਾ ਨਹੀਂ ਸਕਦਾ। ਇਸ ਕਰਕੇ ਸਾਨੂੰ ਮਾਣ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਛਾਤੀ ਨਾਲ ਲਾ ਕੇ ਆਪਣੇ ਪੁੱਤਰ ਹੋਣ ਦਾ ਮਾਣ ਬਖਸ਼ਿਆ ਹੈ।